ਤਹਿਸੀਲ ਫਗਵਾੜਾ ਦੇ ਅਧੀਨ ਆਉਂਦੇ ਪਿੰਡ ਜਗਤਪੁਰ ਜੱਟਾ ਵਿਖੇ ਸੁਖਵਿੰਦਰ ਸਿੰਘ ਉਰਫ ਕਾਕਾ ਨਾਮ ਦੇ ਨੌਜਵਾਨ ਦੀ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਲਾਸ਼ ਨੂੰ ਉਕਤ ਹਮਲਾਵਰਾਂ ਨੇ ਪਿੰਡ ਦੇ ਹੀ ਇੱਕ ਖੂਹ ਵਿੱਚ ਸੁੱਟ ਦਿੱਤਾ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਮਾਤਾ ਯਮੁਨਾ ਦੇਵੀ ਦੇ ਕਹਿਣ ਅਨੁਸਾਰ ਉਹਨਾਂ ਦਾ ਲੜਕਾ ਪਿੰਡ ਦੇ ਹੀ ਕੁਝ ਮੁੰਡਿਆਂ ਨਾਲ ਕੰਮ ਤੇ ਗਿਆ ਸੀ, ਪਰ 2 ਦਿਨ ਤੋਂ ਘਰ ਵਾਪਸ ਨਹੀਂ ਸੀ ਆਇਆ ਅਤੇ ਮ੍ਰਿਤਕ ਲੜਕੇ ਦੇ ਨਾਲ ਜੋ ਲੜਕਾ ਕੰਮ ਤੇ ਗਿਆ ਸੀ, ਉਹ ਸੁਖਵਿੰਦਰ ਸਿੰਘ ਦੇ ਘਰ ਉਸ ਦੇ ਕੱਪੜੇ ਦੇਣ ਆਇਆ ਸੀ ਅਤੇ ਕਹਿ ਰਿਹਾ ਸੀ ਕਿ ਸੁਖਵਿੰਦਰ ਦਾ ਕੁਝ ਵੀ ਪਤਾ ਨਹੀਂ ਹੈ ਕਿ ਉਹ ਕਿੱਧਰ ਗਿਆ ਹੈ, ਇਸ ਬਾਰੇ ਉਹ ਨਹੀਂ ਜਾਣਦਾ। ਅਤੇ ਇਸ ਸੰਬੰਧੀ ਜਦੋਂ ਪਿੰਡ ਵਾਸੀਆਂ ਨੇ ਆਲੇ ਦੁਆਲੇ ਪਿੰਡਾਂ ਵਿੱਚ ਸੁਖਵਿੰਦਰ ਸਿੰਘ ਦੀ ਭਾਲ ਸ਼ੁਰੂ ਕੀਤੀ ਤਾਂ ਉਹ ਨਹੀਂ ਮਿਲਿਆ, ਪਰ ਕਿਸੇ ਦੇ ਦੱਸਣ ਮੁਤਾਬਿਕ ਪਿੰਡ ਦੇ ਹੀ ਇੱਕ ਧਾਰਮਿਕ ਸਥਾਨ ਨਾਲ ਲੱਗਦੇ ਇੱਕ ਖੂਹ ਵਿੱਚੋਂ ਸੁਖਵਿੰਦਰ ਸਿੰਘ ਦੀ ਲਾਸ਼ ਬਰਾਮਦ ਹੋਈ, ਜਿਸ ਦੇ ਸਰੀਰ ਤੇ ਕਾਫੀ ਸੱਟਾਂ ਦੇ ਨਿਸ਼ਾਨ ਸਨ ਅਤੇ ਲੱਗ ਰਿਹਾ ਸੀ ਕਿ ਉਸ ਨੂੰ ਬੜੀ ਹੀ ਬੇਰਹਿਮੀ ਨਾਲ ਕੁੱਟਿਆ ਗਿਆ ਹੈ। ਇਸ ਸੰਬੰਧੀ ਉਹਨਾਂ ਥਾਣਾ ਸਤਨਾਮਪੁਰਾ ਨੂੰ ਤੁਰੰਤ ਸੂਚਨਾ ਦਿੱਤੀ ਅਤੇ ਥਾਣਾ ਸਤਨਾਮਪੁਰਾ ਦੀ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ, ਕੀ ਨਾਂ ਤੁਹਾਡਾ?
ਜਮਨਾ ਦੇਵੀ।
ਤੁਹਾਡੇ ਲੜਕੇ ਦਾ ਕੀ ਨਾਮ?
ਉਹ ਸੁਖਵਿੰਦਰ।
ਅੱਛਾ ਜੀ। ਕਦੋਂ ਕਦੋਂ ਗਏ ਸੀਗੇ ਤੇ ਕਿੱਥੇ ਗਏ ਸੀਗੇ?
ਕੰਮ ਤੇ ਲੈ ਕੇ ਗਿਆ ਮੁੰਡਾ ਉਹਦਾ ਰੈਂਪੀ ਦਾ।
ਕਦੋਂ ਗਏ ਸੀ ਘਰੋਂ?
8-9 ਵਜੇ ਗਏ ਆ। ਕਹਿੰਦਾ ਆਂਟੀ ਮੈਂ ਕੰਮ ਤੇ ਲੈ ਚੱਲਿਆ ਇਹਨੂੰ। ਮੈਂ ਕਿਹਾ ਪੁੱਤ ਲੈ ਜਾ, ਇਹਨੂੰ ਛੱਡ ਜਾਈ। ਕਹਿੰਦਾ ਆਂਟੀ ਮੇਰੀ ਜ਼ਿੰਮੇਵਾਰੀ ਹੈ, ਫਿਕਰ ਨਾ ਕਰ। ਮੈਂ ਕਿਹਾ ਮੈਨੂੰ ਫਿਕਰ ਕੀ, ਤੂੰ ਮੇਰਾ ਪੁੱਤ ਹੀ ਹੈ ਤੂੰ ਲੈ ਜਾ ਇਹਨੂੰ।
ਜੀ।
ਮੈਂ ਕਿਹਾ ਮੈਨੂੰ ਯਕੀਨ ਹੈ ਤੇਰੇ ਤੇ।
ਤੇ ਤੁਹਾਨੂੰ ਫਿਰ ਜਦੋਂ ਮੁੰਡੇ ਆਏ ਆ, ਤੁਹਾਨੂੰ ਕੀ ਦੱਸਿਆ ਵੀ ਆ ਕੇ?
ਪਤਾ ਨੀ। ਉਹਨੇ ਕਿਹਾ ਮਾਰ ਕੇ ਸੁੱਟਿਆ ਸੀ, ਸਿਰ 'ਚ ਵੀ ਮਾਰਿਆ, ਅੱਖ ਵੀ ਉਹਦੀ ਨਿਕਲੀ ਬਾਹਰ, ਬਾਂਹ ਵੀ ਤੋੜੀ।
ਕਿੱਥੇ ਮਾਰ ਕੇ ਸੁੱਟਿਆ ਸੀ?
ਖੂਹ 'ਚ।
ਉਹ ਕਿੱਥੇ ਪੈਂਦਾ ਜੀ?
ਉਹਨਾਂ ਦੇ ਲੱਗ ਗਈ ਆ।
ਅੱਛਾ ਜੀ।
ਕੱਪੜੇ ਵੀ ਮੈਨੂੰ ਦੇ ਕੇ ਗਏ ਆ। ਕਹਿੰਦਾ ਉਹਦਾ ਪਜਾਮਾ ਲੈ ਲੈ, ਮੋਬਾਈਲ ਲੈ ਲੈ, ਆ ਚੱਪਲ ਇੱਕ ਸੜਕ 'ਚ ਕਹਿੰਦਾ ਪਈ ਸੀ ਉੱਥੇ ਹਾਲਤ।
ਕੰਮ ਕੀ ਕਰਦਾ ਸੀ ਮੁੰਡਾ?
ਟਰਾਂਸਫਾਰਮਰ ਦੇ ਤੇ ਮਾੜੀ ਕਿਸਮਤ ਵਾਲਾ ਜਾਣ ਲੱਗ ਪਿਆ।
ਥਾਣੇ ਤੁਸੀਂ ਕਹਿਤਾ ਜੀ, ਪੁਲਿਸ ਆਈ ਸੀ?
ਨਹੀਂ, ਮੇਰੇ ਕੋਲ ਨਹੀਂ ਆਈ।
ਮੈਨੂੰ ਤਾਂ ਫੋਨ ਸਵੇਰੇ ਕੀਤਾ ਸੀ ਨੇ ਮੈਨੂੰ, ਕਹਿੰਦੇ ਮੰਮੀ ਨਹੀਂ ਠੀਕ ਹੈਗੀ ਵੀ ਲੈ ਕੇ ਜਾਣਾ ਉਹਨਾਂ ਨੂੰ। ਮੈਨੂੰ ਨਹੀਂ ਦੱਸਿਆ, ਹੁਣ ਮੈਨੂੰ ਆਈ ਨੂੰ ਪਤਾ ਲੱਗਿਆ।
ਕੀ ਦੱਸਿਆ ਕੀ ਇੱਥੇ ਆਏ ਤੇ ਕੀ ਪਤਾ ਲੱਗਾ ਤੁਹਾਨੂੰ?
ਕਹਿੰਦੇ ਉਹ ਸੁਖਵਿੰਦਰ ਉੱਦਾਂ ਨਾਂ ਆ, ਕਾਕਾ ਕਹਿੰਦੇ ਅਸੀਂ ਉਹਨੂੰ ਪਿਆਰ ਨਾਲ, ਤੇ ਕਹਿੰਦੇ ਕਾਕਾ ਹੈ ਨੀ ਗਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਏਦਾਂ ਟਰਾਂਸਫਾਰਮਾਂ ਨਾਲ ਕੰਮ ਤੇ ਜਾਂਦਾ ਸੀ, ਮਹੀਨਾ ਹੋ ਗਿਆ। ਮੈਂ ਪਹਿਲਾਂ ਰਹਿ ਕੇ ਗਈ ਛੁੱਟੀਆਂ, ਉਦੋਂ ਵੀ ਜਾਂਦਾ ਸੀ ਉਹਨਾਂ ਨਾਲ। ਤੇ ਕਹਿੰਦੇ ਉਹਨਾਂ ਨਾਲ ਗਿਆ ਸੀਗਾ, ਕੱਲ ਰਾਤ ਆਇਆ ਨਹੀਂ, ਕੱਲ ਸਾਰਾ ਦਿਨ ਵੀ ਨਹੀਂ ਆਇਆ।
ਜੀ।
ਤੇ ਫੇਰ ਰਾਤੀ ਨੂੰ ਟੋਲਿਆ ਤੇ ਫੇਰ ਕਹਿੰਦੇ ਉੱਥੋਂ ਖੂਹ 'ਚ ਸੀਗਾ, ਖੂਹ 'ਚ ਡਿੱਗਿਆ ਸੀ, ਉੱਥੋਂ ਕੱਢਿਆ ਰਾਤੀ।
ਨਾਲੇ ਸੀਗੇ, ਉਹਨੇ ਦੱਸਿਆ ਵੀ ਇੱਥੇ ਡਿੱਗਿਆ ਹੈ।
ਮੈਨੂੰ ਨਹੀਂ ਪਤਾ, ਹੁਣ ਦੱਸਿਆ ਆਈ ਨੂੰ। ਹਾਂਜੀ, ਮੈਨੂੰ ਸਵੇਰੇ ਫੋਨ ਗਿਆ ਸੀ।
ਇਤਲਾਹ ਕਰਤੀ ਪੁਲਿਸ ਵਾਲਿਆਂ ਨੂੰ?
ਪੁਲਿਸ ਹਾਂਜੀ ਕਹਿੰਦੇ ਆਈ ਸੀ ਉੱਥੇ ਰਾਤੀ ਜਦੋਂ। ਇੱਥੇ ਨਹੀਂ ਹਜੇ, ਘਰੇ ਨਹੀਂ ਕੋਈ।
ਤੁਹਾਡੀ ਕੀ ਸਰਕਾਰ ਤੋਂ ਮੰਗ ਹੈ?
ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਇਹੀ ਮੰਗ ਆ ਸਾਡੀ, ਜਿੱਦਾਂ ਸਾਡਾ ਬੰਦਾ ਲੈ ਕੇ ਗਏ ਆ, ਸਾਨੂੰ ਵਾਪਸ ਕਰ ਦੇਣ।
ਜਗਤਪੁਰ ਜੱਟਾਂ ਦੇ ਵਿੱਚ ਜਿਹੜਾ ਕਿ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹ ਜਗਤਪੁਰ ਜੱਟਾਂ ਜਿਹੜਾ ਰਾਤ ਤਕਰੀਬਨ 11 ਕੁ ਵਜੇ ਇੰਟੀਮੇਸ਼ਨ ਆਈ ਸੀ ਸਾਨੂੰ ਤੇ ਖੂਹ ਦੇ ਵਿੱਚ ਬੰਦਾ ਡਿੱਗਾ ਹੋਇਆ। ਉਹ ਲਏ ਸੀ ਜਾ ਕੇ ਗਏ ਸੀ, ਆਪਣਾ ਡਿਊਟੀ ਅਫਸਰ ਗਿਆ ਸੀ ਤੇ ਉਹ ਸੁਖਵਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਸੀ ਉਹ ਡਿੱਗਾ ਸੀ, ਉਹਦੀ ਮਤਲਬ ਡੈਥ ਹੋ ਚੁੱਕੀ ਸੀ ਉਹਦੀ।
ਸਰ, ਕਿੱਥੇ ਦਾ ਵਾ, ਕੁਛ ਪਤਾ ਚੱਲਾ ਕਿ ਡੈਥ ਹੋਣ ਦਾ ਕਾਰਨ ਕੀ ਸਾਹਮਣੇ ਆਇਆ ਕੋਈ?
ਇਹ ਜਗਤਪੁਰ ਜੱਟਾਂ ਦਾ ਆ ਤੇ ਉਹਦੇ ਪਰਿਵਾਰਕ ਮੈਂਬਰ ਆਏ ਆ, ਬਿਆਨ ਲਿਖੇ, ਜੋ ਵੀ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਜਗਤਪੁਰ ਜੱਟਾਂ ਦੇ ਆ।
ਅਤੇ ਮੁੰਡੇ ਦਾ ਨਾਂ ਕੀ ਹੈ ਜਿਹਨੇ?
ਸੁਖਵਿੰਦਰ ਸਿੰਘ ਉਹਦਾ ਨਾਮ।
ਅਤੇ ਫਾਦਰ ਨੇਮ ਵਗੈਰਾ ਕੁਛ ਪਤਾ?
ਇਹ 32-33 ਸਾਲ ਏਜ।
ਹਾਂਜੀ।
ਹਾਂ।
ਅਤੇ ਹੋਇਆ ਕਿੱਦਾਂ, ਕੁਛ ਪਤਾ?
ਕਰ ਰਹੇ ਆ ਵੈਰੀਫਾਈ, ਬਿਆਨ ਦੇ ਕੇ ਤੇ ਜੋ ਵੀ ਹੈਗੇ ਉਹਨਾਂ ਤੇ ਕਾਰਵਾਈ ਕਰਦੇ ਆ, ਫਿਰ ਉਸ ਤੋਂ ਬਾਅਦ ਜਿਹੜਾ ਆ ਤਫਤੀਸ਼ ਕਰਾਂਗੇ।